ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਖਾਸ ਕਿਤਾਬ ਤੇ ਅ, ਗੱਲਬਾਤ ਕਰਨ ਜਾ ਰਹੇ ਹਾਂ, Viktor E Frankl the Man's Search for Meaning। ਇਹ ਸਿਰਫ ਕੋਈ ਆਮ ਕਿਤਾਬ ਨਹੀਂ, ਇਹ ਤਾਂ ਇੱਕ ਨਾਜ਼ੀ ਕੈਂਪ ਚੋਂ ਬਚੇ ਮਨੋਵਿਗਿਆਨੀ ਦੀ ਮਤਲਬ ਹੱਡਬੀਤੀ ਹੈ। ਉਹਨਾਂ ਨੇ ਦੱਸਿਆ ਕਿ ਕਿਵੇਂ ਭਿਆਨਕ ਦੁੱਖਾਂ ਵਿੱਚ ਵੀ ਜੀਵਨ ਦਾ ਮਕਸਦ, ਇੱਕ ਉਮੀਦ ਲੱਭੀ ਜਾ ਸਕਦੀ ਹੈ। ਕਿਤਾਬ ਦਾ ਇੱਕ ਕੇਂਦਰੀ ਖਿਆਲ ਹੈ ਕਿ ਜ਼ਿੰਦਗੀ ਹਾਲਾਤਾਂ ਕਰਕੇ ਓਨੀ ਔਖੀ ਨਹੀਂ ਹੁੰਦੀ ਜਿੰਨੀ ਅ, ਮਕਸਦ ਨਾ ਹੋਣ ਕਰਕੇ ਹੋ ਜਾਂਦੀ ਹੈ। ਸੋ ਆਓ ਇਸ ਨੂੰ ਥੋੜਾ ਖੋਲ ਕੇ ਦੇਖੀਏ।
ਹਾਂਜੀ, ਬਿਲਕੁਲ। ਤੇ ਫਰੈਂਕਲ ਨੇ ਆਪਣੇ ਇਸ ਸਾਰੇ ਤਜਰਬੇ ਨੂੰ ਇੱਕ ਨਵੀਂ ਸੋਚ ਦਾ ਆਧਾਰ ਬਣਾਇਆ, ਲੋਗੋਥੈਰੇਪੀ, ਯਾਨੀ ਕਿ ਅਰਥ ਰਾਹੀਂ ਇਲਾਜ। ਇਹ ਉਸ ਸਮੇਂ ਦੀਆਂ, ਦੇਖੋ, ਬਾਕੀ ਥਿਉਰੀਆਂ ਤੋਂ ਵੱਖਰੀ ਸੀ। ਜਿਵੇਂ ਫਰਾਇਡ ਖੁਸ਼ੀ ਦੀ ਭਾਲ ਦੀ ਗੱਲ ਕਰਦੇ ਸਨ ਜਾਂ ਐਡਲਰ ਤਾਕਤ ਦੀ ਇੱਛਾ ਦੀ, ਪਰ ਫਰੈਂਕਲ ਨੇ ਕਿਹਾ ਕਿ ਨਹੀਂ, ਮਨੁੱਖ ਦੀ ਅਸਲ ਪ੍ਰੇਰਣਾ ਤਾਂ ਅਰਥ ਲੱਭਣਾ ਹੈ। ਤੇ ਇਹ ਸਿੱਟਾ ਉਹਨਾਂ ਨੇ ਸਿੱਧਾ ਉਹਨਾਂ ਕੈਂਪਾਂ ਦੇ ਮਤਲਬ ਭਿਆਨਕ ਹਾਲਾਤਾਂ ਚੋਂ ਕੱਢਿਆ ਸੀ, ਕੋਈ ਹਵਾਈ ਗੱਲ ਨਹੀਂ ਸੀ।
ਹਾਂ, ਇਹ ਬਹੁਤ ਜ਼ਰੂਰੀ ਗੱਲ ਹੈ ਕਿ ਇਹ ਸਿਧਾਂਤ ਕਿਤਾਬੀ ਨਹੀਂ, ਸਗੋਂ ਅਸਲ ਅਤੀ ਦੇ ਦੁੱਖ ਵਿੱਚੋਂ ਨਿਕਲਿਆ ਹੈ। ਅੱਛਾ, ਕੋਈ ਖਾਸ ਗੱਲ ਜੋ ਉਹਨਾਂ ਨੇ ਕੈਂਪ ਵਿੱਚ ਦੇਖੀ ਹੋਵੇ ਜਿਸ ਨੇ ਇਸ ਅਰਥ ਦੀ ਅਹਿਮੀਅਤ ਨੂੰ ਇੰਨਾ ਸਾਫ਼ ਕਰ ਦਿੱਤਾ?
ਹਾਂ ਹਾਂ ਬਿਲਕੁਲ। ਫਰੈਂਕਲ ਨੇ ਨੋਟ ਕੀਤਾ, ਦੇਖੋ, ਕਿ ਜਿਹੜੇ ਕੈਦੀ ਕਿਸੇ ਨਾ ਕਿਸੇ ਤਰ੍ਹਾਂ ਭਵਿੱਖ ਨਾਲ ਜੁੜੇ ਹੋਏ ਸਨ, ਚਾਹੇ ਉਹ ਕੋਈ ਆਪਣਾ ਅਧੂਰਾ ਕੰਮ ਪੂਰਾ ਕਰਨ ਦਾ ਖਿਆਲ ਹੋਵੇ ਜਾਂ ਜੰਗ ਮੁੱਕਣ ਤੇ ਪਰਿਵਾਰ ਨੂੰ ਮਿਲਣ ਦੀ ਆਸ, ਉਹਨਾਂ ਦੇ ਬਚਣ ਦੀ ਸੰਭਾਵਨਾ ਮਤਲਬ ਕਾਫੀ ਜ਼ਿਆਦਾ ਸੀ ਉਹਨਾਂ ਨਾਲੋਂ ਜਿਨ੍ਹਾਂ ਨੇ ਬਸ ਹਾਰ ਮੰਨ ਲਈ ਸੀ, ਭਾਵੇਂ ਸਰੀਰਕ ਤੌਰ ਤੇ ਦੋਵੇਂ ਇੱਕੋ ਜਿਹੇ ਕਮਜ਼ੋਰ ਸਨ।
ਓ।
ਹਾਂਜੀ, ਇਸੇ ਤੋਂ ਉਹਨਾਂ ਨੇ ਇਹ ਨਤੀਜਾ ਕੱਢਿਆ ਕਿ ਜਿਸ ਕੋਲ ਜਿਉਣ ਦੀ ਕੋਈ ਵਜ੍ਹਾ ਹੋਵੇ ਨਾ, ਉਹ ਲਗਭਗ ਹਰ ਕਿਵੇਂ ਸਹਿ ਜਾਂਦਾ ਹੈ।
ਮਤਲਬ ਕਿ ਅੰਦਰ ਦੀ ਤਾਕਤ, ਅੰਦਰ ਦਾ ਮਕਸਦ ਬਾਹਰਲੇ ਹਾਲਾਤਾਂ ਤੋਂ ਵੀ ਵੱਡਾ ਹੋ ਸਕਦਾ ਹੈ?
ਬਿਲਕੁਲ, ਮਾਨਸਿਕ ਤੇ ਆਤਮਿਕ ਤਾਕਤ ਬਹੁਤ ਜ਼ਰੂਰੀ ਹੈ।
ਤਾਂ ਫਿਰ ਲੋਗੋਥੈਰੇਪੀ ਸਾਨੂੰ ਆਮ ਜ਼ਿੰਦਗੀ ਵਿੱਚ ਇਹ ਅਰਥ ਲੱਭਣ ਲਈ ਕੀ ਰਾਹ ਦੱਸਦੀ ਹੈ? ਕਿਵੇਂ ਲੱਭੀਏ?
ਹਾਂਜੀ, ਉਹਨਾਂ ਨੇ ਮੁੱਖ ਤੌਰ ਤੇ ਤਿੰਨ ਤਰੀਕੇ ਦੱਸੇ। ਪਹਿਲਾ ਹੈ ਅ, ਕੰਮ ਜਾਂ ਕੁਝ ਸਿਰਜਣਾ, ਮਤਲਬ ਕੋਈ ਇਹੋ ਜਿਹਾ ਕੰਮ ਕਰਨਾ ਜਿਸ ਨੂੰ ਅਸੀਂ ਆਪ ਮਹੱਤਵਪੂਰਨ ਸਮਝੀਏ ਜਾਂ ਕੁਝ ਨਵਾਂ ਬਣਾਈਏ। ਇਹ ਸਿਰਫ ਨੌਕਰੀ ਨਹੀਂ, ਸਗੋਂ ਆਪਣੀ ਕਾਬਲੀਅਤ ਨੂੰ ਕਿਸੇ ਚੰਗੇ ਪਾਸੇ ਲਾਉਣਾ। ਜਿਵੇਂ ਕਹਿੰਦੇ ਨਾ, ਸਿਰਫ ਕਮਾਉਣ ਲਈ ਨਹੀਂ, ਕੁਝ ਬਣਾਉਣ ਲਈ ਜਿਉਣਾ।
ਹੂੰ, ਸਹੀ ਗੱਲ ਹੈ।
ਦੂਜਾ ਤਰੀਕਾ ਹੈ ਅ, ਪਿਆਰ ਜਾਂ ਕੋਈ ਡੂੰਘਾ ਅਨੁਭਵ। ਕਿਸੇ ਇਨਸਾਨ ਨਾਲ ਦਿਲੋਂ ਜੁੜਨਾ, ਕਿਸੇ ਦੀ ਪਰਵਾਹ ਕਰਨੀ, ਜਾਂ ਫਿਰ ਦੇਖੋ ਕੁਦਰਤ ਨੂੰ ਮਾਣਨਾ, ਕਲਾ ਦਾ ਆਨੰਦ ਲੈਣਾ, ਇਹ ਸਭ ਅਨੁਭਵ। ਫਰੈਂਕਲ ਤਾਂ ਇੱਥੋਂ ਤੱਕ ਕਹਿੰਦੇ ਸਨ ਕਿ ਪਿਆਰ ਹੀ ਅੰਤਰਮ ਤੇ ਸਭ ਤੋਂ ਉੱਚਾ ਨਿਸ਼ਾਨਾ ਹੈ ਮਨੁੱਖ ਲਈ। ਕਿਸੇ ਹੋਰ ਲਈ ਜਿਉਣਾ, ਉਹ ਸਾਨੂੰ ਪੂਰਾ ਕਰਦਾ ਹੈ।
ਹੂੰ, ਕਿਸੇ ਲਈ ਜਿਉਣਾ।
ਤੇ ਤੀਜਾ, ਤੇ ਇਹ ਸ਼ਾਇਦ ਸਭ ਤੋਂ ਅ, ਵੱਖਰਾ ਹੈ, ਉਹ ਹੈ ਦੁੱਖ ਪ੍ਰਤੀ ਸਾਡਾ ਰਵੱਈਆ।
ਜਦੋਂ ਹਾਲਾਤ ਇਹੋ ਜਿਹੇ ਹੋਣ ਕਿ ਬਦਲੇ ਨਾ ਜਾ ਸਕਣ, ਜਿਵੇਂ ਕੋਈ ਵੱਡੀ ਬਿਮਾਰੀ ਜਾਂ ਕੋਈ ਘਾਟਾ, ਉਦੋਂ ਵੀ ਸਾਡੇ ਕੋਲ ਇੱਕ ਚੋਣ ਹੁੰਦੀ ਹੈ।
ਆਪਣਾ ਨਜ਼ਰੀਆ ਚੁਣਨ ਦੀ।
ਹਾਂਜੀ, ਬਿਲਕੁਲ, ਆਪਣਾ ਰਵੱਈਆ ਚੁਣਨ ਦੀ। ਉਸ ਦੁੱਖ ਨੂੰ ਹਿੰਮਤ ਨਾਲ, ਸਬਰ ਨਾਲ, ਇੱਜ਼ਤ ਨਾਲ ਸਹਿਣਾ, ਇਹ ਵੀ ਜ਼ਿੰਦਗੀ ਨੂੰ ਅਰਥ ਦੇ ਸਕਦਾ ਹੈ। ਕਿਉਂਕਿ ਫਰੈਂਕਲ ਕਹਿੰਦੇ ਨੇ, ਦੁੱਖ ਅਸਹਿ ਉਦੋਂ ਬਣਦਾ ਜਦੋਂ ਉਹ ਬੇਮਤਲਬ ਲੱਗੇ। ਵਾਹ।
ਇਹ ਤਿੰਨੇ ਨੁਕਤੇ, ਕੰਮ, ਪਿਆਰ ਤੇ ਦੁੱਖ ਵਿੱਚ ਰਵੱਈਆ, ਇਹ ਤਾਂ ਜ਼ਿੰਦਗੀ ਦੇ ਹਰ ਪਹਿਲੂ ਨੂੰ ਹੀ ਛੂ ਗਏ। ਖਾਸ ਕਰਕੇ ਤੀਸਰੀ ਗੱਲ, ਮੁਸ਼ਕਲ ਹਾਲਾਤਾਂ ਵਿੱਚ ਰਵੱਈਏ ਵਾਲੀ, ਬਹੁਤ ਡੂੰਘੀ ਹੈ। ਇਹ ਉਸ ਗੱਲ ਨਾਲ ਪੂਰੀ ਤਰ੍ਹਾਂ ਮਿਲਦੀ ਹੈ ਕਿ ਭਾਵੇਂ ਸਭ ਖੋ ਲਿਆ ਜਾਵੇ, ਇੱਕ ਚੀਜ਼ ਹਮੇਸ਼ਾ ਬਾਕੀ ਰਹਿੰਦੀ ਹੈ। ਉਹ ਹੈ ਕਿਸੇ ਵੀ ਹਾਲਤ ਵਿੱਚ ਆਪਣਾ ਜਵਾਬ, ਆਪਣਾ ਰਵੱਈਆ ਚੁਣਨ ਦੀ ਆਜ਼ਾਦੀ।
ਬਿਲਕੁਲ ਸਹੀ। ਇਹੀ ਤਾਂ ਲੋਗੋਥੈਰੇਪੀ ਦਾ ਮਤਲਬ ਕੇਂਦਰ ਹੈ। ਫਰੈਂਕਲ ਇਸੇ ਤੇ ਬਾਰ-ਬਾਰ ਜ਼ੋਰ ਦਿੰਦੇ ਨੇ ਕਿ ਸਾਡੀ ਆਖਰੀ ਆਜ਼ਾਦੀ ਸਾਡੀ ਪ੍ਰਤੀਕਿਰਿਆ ਦੀ ਚੋਣ ਵਿੱਚ ਹੈ। ਹਾਲਾਤ ਸ਼ਾਇਦ ਸਾਡੇ ਵੱਸ ਨਾ ਹੋਣ, ਪਰ ਅਸੀਂ ਉਹਨਾਂ ਨੂੰ ਜਵਾਬ ਕਿਵੇਂ ਦੇਣਾ, ਇਹ ਹਮੇਸ਼ਾ ਸਾਡੇ ਹੱਥ ਹੁੰਦਾ ਹੈ।
ਹੂੰ
ਤੇ ਹਾਂ, ਭਵਿੱਖ ਦੇ ਨਿਸ਼ਾਨੇ ਤੇ ਪਿਆਰ ਭਰੇ ਰਿਸ਼ਤੇ ਇਹ ਸਫ਼ਰ ਵਿੱਚ ਹਿੰਮਤ ਬਣਾਈ ਰੱਖਦੇ ਨੇ।
ਤਾਂ ਫਿਰ ਕੁੱਲ ਮਿਲਾ ਕੇ ਦੇਖੀਏ, ਇਹ ਕਿਤਾਬ ਭਾਵੇਂ ਦੁੱਖ ਦੇ ਹਨੇਰੇ ਚੋਂ ਨਿਕਲੀ ਹੈ, ਪਰ ਇਹ ਨਿਰਾਸ਼ਾ ਦੀ ਥਾਂ ਉਮੀਦ ਦੀ ਕਿਰਨ ਜਗਾਉਂਦੀ ਹੈ। ਇਹ ਪੜ੍ਹਨ ਵਾਲੇ ਨੂੰ ਇੱਕ ਤਰ੍ਹਾਂ ਨਾਲ ਸਹਿਣਸ਼ੀਲਤਾ ਸਿਖਾਉਂਦੀ ਹੈ, ਅੰਦਰੂਨੀ ਤਾਕਤ ਦਿੰਦੀ ਹੈ ਕਿ ਔਖੇ ਤੋਂ ਔਖੇ ਵੇਲੇ ਵੀ ਮਕਸਦ ਲੱਭਿਆ ਜਾ ਸਕਦਾ ਹੈ। ਸ਼ਾਇਦ ਤਾਂ ਹੀ ਕਹਿੰਦੇ ਨੇ ਕਿ ਜਿਹੜੇ ਲੋਕ ਨਿਰਾਸ਼ਾ ਜਾਂ ਘਾਟੇ ਜਾਂ ਦਰਦ ਚੋਂ ਲੰਘ ਰਹੇ ਨੇ, ਉਹਨਾਂ ਲਈ ਇਹ ਇੱਕ ਤਰ੍ਹਾਂ ਨਾਲ ਆਤਮਾ ਲਈ ਦਵਾਈ ਵਾਂਗ ਹੋ ਸਕਦੀ ਹੈ।
ਹਾਂਜੀ, ਇਹ ਬਹੁਤ ਅਹਿਮ ਗੱਲ ਹੈ। ਇਹ ਸਿਰਫ ਕੋਈ ਸਾਈਕੋਲੋਜੀ ਦੀ ਕਿਤਾਬ ਨਹੀਂ, ਇਹ ਤਾਂ ਮਾਨਸਿਕ ਮਜ਼ਬੂਤੀ ਤੇ ਭਾਵਨਾਤਮਕ ਉਦੇਸ਼ ਲੱਭਣ ਲਈ ਇੱਕ ਮਤਲਬ ਹਮੇਸ਼ਾ ਕੰਮ ਆਉਣ ਵਾਲਾ ਪ੍ਰੇਰਣਾ ਸਰੋਤ ਹੈ। ਇਹ ਯਾਦ ਕਰਾਉਂਦੀ ਹੈ ਕਿ ਮਨੁੱਖੀ ਆਤਮਾ ਕਿੰਨੀ ਲਚਕੀਲੀ ਹੁੰਦੀ ਹੈ, ਬਹੁਤ ਜ਼ਿਆਦਾ। ਔਖੇ ਤੋਂ ਔਖੇ ਹਾਲਾਤ ਵਿੱਚ ਵੀ ਜੇ ਜ਼ਿੰਦਗੀ 'ਚ ਕੋਈ ਅਰਥ, ਕੋਈ ਮਕਸਦ ਦਿਖ ਜਾਵੇ ਨਾ, ਤੇ ਉਹੀ ਉਮੀਦ ਦੀ ਲੌ ਬਣ ਜਾਂਦਾ ਹੈ।
ਇਸ ਸਾਰੀ ਗੱਲਬਾਤ ਤੋਂ ਬਾਅਦ ਇੱਕ ਸਵਾਲ ਜਿਹਾ ਮਨ ਵਿੱਚ ਆ ਰਿਹਾ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ ਕਿ ਅੱਜ ਦੀ ਜਿਹੜੀ ਤੇਜ਼ ਰਫ਼ਤਾਰ ਜ਼ਿੰਦਗੀ ਹੈ, ਭੱਜ ਦੌੜ ਵਾਲੀ, ਜਿੱਥੇ ਅਸੀਂ ਅਕਸਰ ਬਸ ਤੁਰੰਤ ਮਿਲਣ ਵਾਲੀ ਖੁਸ਼ੀ ਜਾਂ ਕਾਮਯਾਬੀ ਪਿੱਛੇ ਭੱਜਦੇ ਰਹਿੰਦੇ ਹਾਂ, ਕੀ ਅਸੀਂ ਕਿਤੇ ਇਸ ਚੱਕਰ ਵਿੱਚ ਜ਼ਿੰਦਗੀ ਦੇ ਅਸਲ ਡੂੰਘੇ ਅਰਥ ਜਾਂ ਮਕਸਦ ਨੂੰ ਅਣਗੌਲਿਆ ਤਾਂ ਨਹੀਂ ਕਰ ਰਹੇ?